ਹਾਂਜੀ ਪੰਜਾਬੀਓ ਬਾਗੜਿਆਂ वर्ल्ड कप ਕਬੱਡੀ ਕੱਪ ਤੁਸੀਂ ਦੇਖਿਆ ਉਹੀ ਹੋਇਆ ਜਿਹੜਾ ਆਪਾਂ ਕਿਹਾ ਸੀਗਾ ਮੈਂ ਕਿਹਾ ਸੀ ਪਹਿਲਾਂ ਵੀ ਇੱਕ ਟਰੈਕਟਰ ਦਾ ਪੱਕਾ ਹਰਿਆਣਾ ਨੂੰ ਜਾਊ ਪਰ ਦੋਨੇ ਗਏ ਉਹਦੇ ਵਿੱਚ ਕਾਰ ਨਹੀਂ ਰਿਹਾ ਵੀ ਹਰਿਆਣਾ ਦੀ ਜਿਹੜੀ ਇੰਡੀਆ ਦੀ ਜਿਹੜੀ ਟੀਮ ਬਣਾਈ ਸੀ ਉਹ ਸਾਰੇ ਹਰਿਆਣੇ ਦੇ ਪਲੇਅਰ ਹੀ ਮੇਨ ਕਢਾਈ ਸੀ ਇੱਕਾ ਦੁੱਕਾ ਪਲੇਅਰਾਂ ਨੂੰ ਛੱਡ ਕੇ ਸੋ ਫਾਈਨਲ ਦੇ ਵਿੱਚ ਖਾਸ ਕਰਕੇ ਹਰਿਆਣੇ ਦੇ ਸਾਰੇ ਘੜੀ ਖੇਡੇ ਕਿਉਂਕਿ ਬੈਸਟ ਦਾ ਕੰਮ ਸੀਗਾ ਸੋ ਹਰਿਆਣੇ ਵਾਲੇ ਬੈਸਟ ਲੈ ਗਏ ਤੇ ਪੰਜਾਬ ਵਾਲੇ ਪੈਸਾ ਲਾਉਂਦੇ ਰਹੇਗੇ ਕਿੰਨਾ ਪੈਸਾ ਪੰਜਾਬੀਆਂ ਦਾ ਲੱਗਦਾ ਪਰ ਜਦ ਜਿੱਤਨ ਵਾਰੀ ਹਰ ਵਾਰੀ ਕੋਈ ਹੋਰ ਬਾਹਰੋਂ ਦੇ ਪਲੇਅਰ ਜਿੱਤ ਕੇ ਲੈ ਜਾਂਦੇ ਆ ਆਪਾਂ ਇਹਨਾਂ ਕਹਿੰਦੇ ਪਲੇਅਰ ਉਹ ਮਾੜੇ ਨੇ ਉਹ ਪਲੇਅਰ ਤਕੜੇ ਨੇ ਪਰ ਪੰਜਾਬ ਵਾਲੇ ਪਲੇਅਰਾਂ ਨੂੰ ਵੀ ਇੰਡੀਆ ਦੀ ਟੀਮ 'ਚ ਮੌਕਾ ਦੇਣਾ ਚਾਹੀਦਾ ਸੀ ਤਕੜੇ ਪਲੇਅਰਾਂ ਨੂੰ ਮੌਕਾ ਦੇਣਾ ਚਾਹੀਦਾ ਸੀ ਤਾਂ ਕਿ ਇੱਕ ਇੱਕ ਟ੍ਰੈਕਟਰ ਤੱਕ ਟੋਟ ਪੰਜਾਬ ਦਾ ਪਲੇਅਰ ਜਿੱਦਾ ਪਰ ਹਰ ਵਾਰ ਦੀ ਤਰ੍ਹਾਂ ਉਹੀ ਹੋਇਆ ਜੋ ਨਹੀਂ ਹੋਣਾ ਚਾਹੀਦਾ ਸੀ ਸੋ ਆਪਣੀ رائے ਕਮੈਂਟਾਂ ਦੇ ਵਿੱਚ ਜਰੂਰ ਦਿਓ ਵੀ ਕਿਵੇਂ ਤੁਹਾਨੂੰ ਵਰਲਡ ਕੱਪ ਜਿਹੜਾ ਲੱਗਿਆ ਵਰਲਡ ਕੱਪ ਵਾਲੀ ਗੱਲਬਾਤ ਹੈਗੀ ਸੀ ਕਿ ਨਾ ਕਿਉਂਕਿ 12 ਦਾ ਕੋਈ ਪਲੇਅਰ ਆਇਆ ਨਹੀਂ ਉਹੀ ਪਲੇਅਰ ਗੱਡੇ ਜਿਹੜੇ ਰੋਜ਼ ਆਪਣੇ ਉਰੇ ਪੰਜਾਬ ਦੇ ਵਿੱਚ ਖੇਡਦੇ ਆ ਤੇ ਵਰਲਡ ਕਬੱਡੀ ਕੱਪ ਦਾ ਨਾਮ ਸੀ ਉਹਦੇ ਨਾਲ ਵਰਲਡ ਕਬੱਡੀ ਚੈਂਪੀਅਨਸ਼ਿਪ ਹੁੰਦੀ ਤਾਂ ਜ਼ਿਆਦਾ ਵਧੀਆ ਸੀ 4 ਟੀਮਾਂ ਚਾਹੇ 6 ਟੀਮਾਂ ਬਣਾ ਲੈਂਦੇ ਹਨਾ ਪਰ ਯਾਰ ਫੇਰ ਉਹੀ ਦਰਸ਼ਕਾਂ ਦੇ ਦਿਲ ਦੁਖੇ ਪਰ ਜੱਗੂ ਹਾਕਮ ਵਾਲੀਆ ਮਨਦੀਪ ਬਲਰਾਣ ਨੇ ਇਹਨਾਂ ਨੇ ਸਿਰਾ ਕੀਤਾ ਸੋ ਸਾਰੇ ਪਲੇਅਰਾਂ ਨੇ ਸੋ ਬਾਕੀ ਤੁਸੀਂ ਦੱਸੋ ਵੀ ਕਿਵੇਂ ਲੱਗੀ ਚੈਂਪੀਅਨਸ਼ਿਪ ਸਾਨੂੰ ਧੰਨਵਾਦ